ਇਹ ਸਾਰੇ ਪਲੇਅਰਸ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਜੇਕਰ ਟੀਮ ਦੇ ਵਿੱਚੋਂ ਤੁਹਾਡਾ ਕੋਈ ਫੇਵਰੇਟ ਪਲੇਅਰ ਪੁੱਛਿਆ ਜਾਵੇ ਤਾਂ ਤੁਸੀਂ ਕਿਸ ਨੂੰ ਸਪੋਰਟ ਕਰੋਗੇ? ਕਿਹੜਾ ਤੁਹਾਡਾ ਫੇਵਰੇਟ ਪਲੇਅਰ ਹੈ?
ਦੇਖੋ ਜੀ, ਮੇਰਾ ਫੇਵਰੇਟ ਪਲੇਅਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਭਾਜੀ ਜਰਮਨਪ੍ਰੀਤ ਹੀ ਰਹੇ ਆ। ਹਾਂਜੀ, ਠੀਕ ਹੈ।
ਜਰਮਨਪ੍ਰੀਤ, ਬਿਲਕੁਲ, ਸਾਬਤ ਸੂਰਤ ਸਿੱਖ ਨੇ ਜਿਹੜੇ।
ਹਾਂਜੀ, ਉਹ ਕਿਉਂਕਿ ਇਹ ਆ ਵੀ ਥੋੜਾ ਬਹੁਤ ਉਹਨਾਂ ਨਾਲ ਇੱਕ ਦੋ ਵਾਰੀ ਆਪਣੀ ਰਾਬਤਾ ਵੀ ਬਣੀ ਆ ਤੇ ਉੱਦਾਂ ਵੀ ਮਤਲਬ ਮੇਰੇ ਫੇਵਰੇਟ ਪਲੇਅਰ ਉਹੀ ਰਹੇ ਆ।
ਜੀ
ਹਰੇਕ ਬੰਦੇ ਦੀ ਨਾ ਆਪਣੀ ਖੇਡਣ ਦੀ ਇੱਕ ਉਹ ਹੈ, ਮਤਲਬ you know ਬਈ ਮਤਲਬ ਸਟਾਈਲ ਹੁੰਦਾ ਹਰੇਕ ਬੰਦੇ ਦਾ, ਹਰੇਕ ਬੰਦੇ ਦਾ ਆਪਣਾ ਇੱਕ ਉਹ ਹੈ। ਤੇ ਮੈਨੂੰ ਲੱਗਦਾ ਵੀ ਮੈਂ ਆਪਣੀ ਜ਼ਿੰਦਗੀ ਨਾਲ ਜੇ ਰਿਲੇਟ ਕਰਦਾ ਵੀ ਹੌਲੀ ਦੇਣੇ ਆਰਾਮ ਨਾਲ ਖੜੇ ਰਹਿਣਾ, ਹਨਾ, ਤੇ ਜਦੋਂ ਜਦੋਂ ਤੁਹਾਡੀ ਸਭ ਤੋਂ ਵੱਧ ਲੋੜ ਆ, ਹਨਾ, ਉਦੋਂ ਤੁਸੀਂ ਇੱਕ ਕੰਧ ਬਣ ਕੇ ਖੜ ਜਾਣਾ।
ਬਿਲਕੁਲ।
ਮੈਨੂੰ ਲੱਗਦਾ ਸ਼ਾਇਦ ਉਹ ਜਰਮਨਪ੍ਰੀਤ ਭਾਜੀ ਸਭ ਤੋਂ ਵੱਧ ਕਰਦੇ ਆ, ਇਸ ਕਰਕੇ ਮੇਰੇ ਦਿਲ ਦੇ ਸਭ ਤੋਂ ਕਰੀਬ ਨੇ।
ਕੋਈ ਖਾਸ ਸੁਨੇਹਾ ਹਾਕੀ ਪ੍ਰੇਮੀਆਂ ਦੇ ਲਈ ਤੁਹਾਡੇ ਵੱਲੋਂ?
ਮੇਰੇ ਵੱਲੋਂ ਤਾਂ ਵੀਰੇ ਦੇਖੋ ਸਾਰੀ ਹਾਕੀ ਪ੍ਰੇਮੀਆਂ ਨਹੀਂ ਨਹੀਂ ਮੈਂ ਇੱਕ ਸਪੈਸ਼ਲੀ ਜਿਹੜਾ ਸਾਰੇ ਇੰਡੀਅਨਸ ਨੂੰ ਤੁਹਾਡੇ ਚੈਨਲ ਰਾਹੀਂ ਜਿਹੜਾ ਸੁਨੇਹਾ ਦੇਣਾ ਚਾਹੁੰਦਾ ਕਿ ਸਪੈਸ਼ਲੀ ਨਾਨ ਪੰਜਾਬੀ ਜਿਹੜੇ ਤੁਹਾਡੇ ਚੈਨਲਸ ਨੂੰ ਦੇਖਦੇ ਆ, ਉਹਨਾਂ 'ਚ ਨਾ ਇੱਕ ਬਹੁਤ ਬੜੀ ਮਤਲਬ ਜਿਹੜੀ ਚੀਜ਼ ਸੀਗੀ ਕਿ ਪਿਛਲੇ ਦਿਨਾਂ 'ਚ ਸਾਨੂੰ ਦੇਖਣ ਨੂੰ ਮਿਲੀ, ਅਸੀਂ ਹਰ ਚੀਜ਼ ਨੂੰ ਜਿਹੜਾ ਕੋਈ ਇੱਕ ਪੋਲੀਟੀਕਲ ਲੀਡਰ ਨੇ ਸਾਡੇ ਵਿੱਚ ਭਰਤੀ ਨਾ, ਹਨਾ, ਅਸੀਂ ਉਹਨੂੰ ਬੜਾ ਮਤਲਬ ਉਹ ਕਰਨ ਲੱਗੇ। ਲਾਈਕ ਸਿਰਫ ਛੇ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ ਜਾਂ ਇੱਕ ਸਾਲ ਪਹਿਲਾਂ ਤੱਕ, ਹਨਾ, ਬੜੇ ਲੋਕਾਂ ਨੇ ਕਿਹਾ ਯਾਰ ਇਹ ਸਿੱਖ ਜਿਹੜੇ ਆ ਇਹ ਵੱਖਵਾਦੀ ਨੇ, ਹਨਾ, ਇਹਨਾਂ ਦਾ ਇੰਡੀਆ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਯਾਰ ਕਿਉਂ ਨਹੀਂ ਲੈਣਾ ਦੇਣਾ? ਫੌਜ ਦਾ ਮਤਲਬ ਮੈਕਸਿਮਮ ਹਿੱਸਾ ਸਾਡਾ, ਠੀਕ ਹੈ ਨਾ, ਬਾਰਡਰ ਤੇ ਅਸੀਂ ਖੜੇ ਹਾਂ, ਉਸ ਤੋਂ ਬਾਅਦ ਗੇਮਸ ਵਿੱਚ ਅਸੀਂ ਖੜੇ ਹਾਂ।
ਜੀ
ਅੱਜ ਜਿਹੜੀ ਮਤਲਬ ਇੰਡੀਅਨ ਕੰਟੀਨਜੈਂਟ ਕੰਟੀਨਜੈਂਟ ਜਿਹੜਾ ਗਿਆ, ਜਿੰਨੇ ਪਲੇਅਰਸ ਗਏ ਸੀ ਪੈਰਿਸ, ਉਹ ਮੇਰੇ ਖਿਆਲ ਨਾਲ ਇੱਕ ਸੌ ਦਸ ਕੇ ਇੱਕ ਸੌ ਪੰਦਰਾਂ ਦੇ ਆਸ-ਪਾਸ ਸੀਗੇ, ਠੀਕ ਹੈ, ਜਿਹਦੇ ਚੋਂ ਚਾਲੀ ਪਲੱਸ ਪਲੇਅਰਸ ਤਾਂ ਪੰਜਾਬ ਤੇ ਹਰਿਆਣੇ ਚੋਂ ਗਏ। ਯਾਰ ਅਸੀਂ ਹੋਰ ਕਿੱਦਾਂ ਸਾਬਿਤ ਕਰੀਏ ਵੀ ਅਸੀਂ ਇੰਡੀਅਨ ਹੀ ਆ ਔਰ ਅਸੀਂ ਸੱਚੇ ਇੰਡੀਅਨ ਆ ਤੁਹਾਡੇ ਨਾਲੋਂ ਤਾਂ ਐਟਲੀਸਟ, ਹਨਾ। ਜਿਹੜੇ ਤੁਸੀਂ ਸੋ ਕਾਲਡ ਬਹਿ ਕੇ ਘਰਾਂ 'ਚ ਬਹਿ ਕੇ ਸਿਰਫ ਟੀਵੀ ਤੇ ਕਹਿੰਦੇ ਉਹ ਲੈ ਯਾਰ ਇਹ ਸਿੱਖ ਦੇ ਵੱਖਵਾਦੀ ਹੁੰਦੇ, ਪੰਜਾਬੀ ਦੇ ਵੱਖਵਾਦੀ ਹੁੰਦੇ, ਹਨਾ, ਹਰਿਆਣੇ ਵਾਲੇ ਤਾਂ ਇਦਾਂ ਵਾ, ਫਾਰਮਰ ਤੇ ਇਦਾਂ, ਅਸੀਂ ਸਾਰਿਆਂ ਦੇ ਮੂੰਹ ਬੰਦ ਕਰਤੇ।
ਜੀ ਬਿਲਕੁਲ।
ਸੋ ਬਹੁਤ ਵੱਡਾ ਸੁਨੇਹਾ ਆ। ਦੂਸਰੀ ਗੱਲ ਇਹ ਆ ਕਿ ਜਦੋਂ ਇੱਕ ਸਟੇਟ ਚੋਂ ਹੀ ਇੰਨੇ ਸਾਰੇ ਪਲੇਅਰ ਨਿਕਲਦੇ ਆ, ਹਨਾ, ਤਾਂ ਨੋ ਡਾਊਟ ਸਾਡਾ ਆਪਣਾ ਇੱਕ ਉਹਦੇ ਨਾਲ ਨਿੱਜੀ ਲਗਾਵ ਵੀ ਹੁੰਦਾ ਵੀ ਯਾਰ ਹਾਂ ਇਹ ਸਾਰੇ ਸਾਡੇ ਭਰਾ ਨੇ, ਹਨਾ। ਨੋ ਡਾਊਟ ਇੰਡੀਆ ਸਾਡੇ ਸਾਰੇ ਮਤਲਬ ਇੱਕੋ ਹੀ ਆ ਗੱਲ, ਬਟ ਸਟਿਲ ਤੁਹਾਡੇ ਨਾਲ ਇੱਕ ਪਲੱਸ ਪੁਆਇੰਟ ਤੇ ਹੁੰਦਾ ਹੀ ਆ।
ਇਹ ਸਾਰੇ ਪਲੇਅਰਸ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਜੇਕਰ ਟੀਮ ਦੇ ਵਿੱਚੋਂ ਤੁਹਾਡਾ ਕੋਈ ਫੇਵਰੇਟ ਪਲੇਅਰ ਪੁੱਛਿਆ ਜਾਵੇ ਤਾਂ ਤੁਸੀਂ ਕਿਸ ਨੂੰ ਸਪੋਰਟ ਕਰੋਗੇ? ਕਿਹੜਾ ਤੁਹਾਡਾ ਫੇਵਰੇਟ ਪਲੇਅਰ ਹੈ?
ਦੇਖੋ ਜੀ, ਮੇਰਾ ਫੇਵਰੇਟ ਪਲੇਅਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਭਾਜੀ ਜਰਮਨਪ੍ਰੀਤ ਹੀ ਰਹੇ ਆ। ਹਾਂਜੀ, ਠੀਕ ਹੈ।
ਜਰਮਨਪ੍ਰੀਤ, ਬਿਲਕੁਲ, ਸਾਬਤ ਸੂਰਤ ਸਿੱਖ ਨੇ ਜਿਹੜੇ।
ਹਾਂਜੀ, ਉਹ ਕਿਉਂਕਿ ਇਹ ਆ ਵੀ ਥੋੜਾ ਬਹੁਤ ਉਹਨਾਂ ਨਾਲ ਇੱਕ ਦੋ ਵਾਰੀ ਆਪਣੀ ਰਾਬਤਾ ਵੀ ਬਣੀ ਆ ਤੇ ਉੱਦਾਂ ਵੀ ਮਤਲਬ ਮੇਰੇ ਫੇਵਰੇਟ ਪਲੇਅਰ ਉਹੀ ਰਹੇ ਆ।
ਜੀ
ਹਰੇਕ ਬੰਦੇ ਦੀ ਨਾ ਆਪਣੀ ਖੇਡਣ ਦੀ ਇੱਕ ਉਹ ਹੈ, ਮਤਲਬ you know ਬਈ ਮਤਲਬ ਸਟਾਈਲ ਹੁੰਦਾ ਹਰੇਕ ਬੰਦੇ ਦਾ, ਹਰੇਕ ਬੰਦੇ ਦਾ ਆਪਣਾ ਇੱਕ ਉਹ ਹੈ। ਤੇ ਮੈਨੂੰ ਲੱਗਦਾ ਵੀ ਮੈਂ ਆਪਣੀ ਜ਼ਿੰਦਗੀ ਨਾਲ ਜੇ ਰਿਲੇਟ ਕਰਦਾ ਵੀ ਹੌਲੀ ਦੇਣੇ ਆਰਾਮ ਨਾਲ ਖੜੇ ਰਹਿਣਾ, ਹਨਾ, ਤੇ ਜਦੋਂ ਜਦੋਂ ਤੁਹਾਡੀ ਸਭ ਤੋਂ ਵੱਧ ਲੋੜ ਆ, ਹਨਾ, ਉਦੋਂ ਤੁਸੀਂ ਇੱਕ ਕੰਧ ਬਣ ਕੇ ਖੜ ਜਾਣਾ।
ਬਿਲਕੁਲ।
ਮੈਨੂੰ ਲੱਗਦਾ ਸ਼ਾਇਦ ਉਹ ਜਰਮਨਪ੍ਰੀਤ ਭਾਜੀ ਸਭ ਤੋਂ ਵੱਧ ਕਰਦੇ ਆ, ਇਸ ਕਰਕੇ ਮੇਰੇ ਦਿਲ ਦੇ ਸਭ ਤੋਂ ਕਰੀਬ ਨੇ।
ਕੋਈ ਖਾਸ ਸੁਨੇਹਾ ਹਾਕੀ ਪ੍ਰੇਮੀਆਂ ਦੇ ਲਈ ਤੁਹਾਡੇ ਵੱਲੋਂ?
ਮੇਰੇ ਵੱਲੋਂ ਤਾਂ ਵੀਰੇ ਦੇਖੋ ਸਾਰੀ ਹਾਕੀ ਪ੍ਰੇਮੀਆਂ ਨਹੀਂ ਨਹੀਂ ਮੈਂ ਇੱਕ ਸਪੈਸ਼ਲੀ ਜਿਹੜਾ ਸਾਰੇ ਇੰਡੀਅਨਸ ਨੂੰ ਤੁਹਾਡੇ ਚੈਨਲ ਰਾਹੀਂ ਜਿਹੜਾ ਸੁਨੇਹਾ ਦੇਣਾ ਚਾਹੁੰਦਾ ਕਿ ਸਪੈਸ਼ਲੀ ਨਾਨ ਪੰਜਾਬੀ ਜਿਹੜੇ ਤੁਹਾਡੇ ਚੈਨਲਸ ਨੂੰ ਦੇਖਦੇ ਆ, ਉਹਨਾਂ 'ਚ ਨਾ ਇੱਕ ਬਹੁਤ ਬੜੀ ਮਤਲਬ ਜਿਹੜੀ ਚੀਜ਼ ਸੀਗੀ ਕਿ ਪਿਛਲੇ ਦਿਨਾਂ 'ਚ ਸਾਨੂੰ ਦੇਖਣ ਨੂੰ ਮਿਲੀ, ਅਸੀਂ ਹਰ ਚੀਜ਼ ਨੂੰ ਜਿਹੜਾ ਕੋਈ ਇੱਕ ਪੋਲੀਟੀਕਲ ਲੀਡਰ ਨੇ ਸਾਡੇ ਵਿੱਚ ਭਰਤੀ ਨਾ, ਹਨਾ, ਅਸੀਂ ਉਹਨੂੰ ਬੜਾ ਮਤਲਬ ਉਹ ਕਰਨ ਲੱਗੇ। ਲਾਈਕ ਸਿਰਫ ਛੇ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ ਜਾਂ ਇੱਕ ਸਾਲ ਪਹਿਲਾਂ ਤੱਕ, ਹਨਾ, ਬੜੇ ਲੋਕਾਂ ਨੇ ਕਿਹਾ ਯਾਰ ਇਹ ਸਿੱਖ ਜਿਹੜੇ ਆ ਇਹ ਵੱਖਵਾਦੀ ਨੇ, ਹਨਾ, ਇਹਨਾਂ ਦਾ ਇੰਡੀਆ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਯਾਰ ਕਿਉਂ ਨਹੀਂ ਲੈਣਾ ਦੇਣਾ? ਫੌਜ ਦਾ ਮਤਲਬ ਮੈਕਸਿਮਮ ਹਿੱਸਾ ਸਾਡਾ, ਠੀਕ ਹੈ ਨਾ, ਬਾਰਡਰ ਤੇ ਅਸੀਂ ਖੜੇ ਹਾਂ, ਉਸ ਤੋਂ ਬਾਅਦ ਗੇਮਸ ਵਿੱਚ ਅਸੀਂ ਖੜੇ ਹਾਂ।
ਜੀ।
ਅੱਜ ਜਿਹੜੀ ਮਤਲਬ ਇੰਡੀਅਨ ਕੰਟੀਨਜੈਂਟ ਕੰਟੀਨਜੈਂਟ ਜਿਹੜਾ ਗਿਆ, ਜਿੰਨੇ ਪਲੇਅਰਸ ਗਏ ਸੀ ਪੈਰਿਸ, ਉਹ ਮੇਰੇ ਖਿਆਲ ਨਾਲ ਇੱਕ ਸੌ ਦਸ ਕੇ ਇੱਕ ਸੌ ਪੰਦਰਾਂ ਦੇ ਆਸ-ਪਾਸ ਸੀਗੇ, ਠੀਕ ਹੈ, ਜਿਹਦੇ ਚੋਂ ਚਾਲੀ ਪਲੱਸ ਪਲੇਅਰਸ ਤਾਂ ਪੰਜਾਬ ਤੇ ਹਰਿਆਣੇ ਚੋਂ ਗਏ। ਯਾਰ ਅਸੀਂ ਹੋਰ ਕਿੱਦਾਂ ਸਾਬਿਤ ਕਰੀਏ ਵੀ ਅਸੀਂ ਇੰਡੀਅਨ ਹੀ ਆ ਔਰ ਅਸੀਂ ਸੱਚੇ ਇੰਡੀਅਨ ਆ ਤੁਹਾਡੇ ਨਾਲੋਂ ਤਾਂ ਐਟਲੀਸਟ, ਹੈਨਾ? ਜਿਹੜੇ ਤੁਸੀਂ ਸੋ ਕਾਲਡ ਬਹਿ ਕੇ ਘਰਾਂ 'ਚ ਬਹਿ ਕੇ ਸਿਰਫ ਟੀਵੀ ਤੇ ਕਹਿੰਦੇ, ਉਹ ਲੈ ਯਾਰ ਇਹ ਸਿੱਖ ਦੇ ਵੱਖਵਾਦੀ ਹੁੰਦੇ, ਪੰਜਾਬੀ ਦੇ ਵੱਖਵਾਦੀ ਹੁੰਦੇ, ਹਨਾ, ਹਰਿਆਣੇ ਵਾਲੇ ਤਾਂ ਇਦਾਂ ਵਾ, ਫਾਰਮਰ ਤੇ ਇਦਾਂ, ਅਸੀਂ ਸਾਰਿਆਂ ਦੇ ਮੂੰਹ ਬੰਦ ਕਰਤੇ। ਸੋ ਬਹੁਤ ਵੱਡਾ ਸੁਨੇਹਾ ਆ। ਦੂਸਰੀ ਗੱਲ ਇਹ ਹੈ ਕਿ ਜਦੋਂ ਇੱਕ ਸਟੇਟ ਚੋਂ ਹੀ ਇੰਨੇ ਸਾਰੇ ਪਲੇਅਰ ਨਿਕਲਦੇ ਆ, ਹਨਾ, ਤਾਂ ਨੋ ਡਾਊਟ ਸਾਡਾ ਆਪਣਾ ਇੱਕ ਉਹਦੇ ਨਾਲ ਨਿੱਜੀ ਲਗਾਵ ਵੀ ਹੁੰਦਾ ਵੀ ਯਾਰ ਹਾਂ ਇਹ ਸਾਰੇ ਸਾਡੇ ਭਰਾ ਨੇ, ਹਨਾ। ਨੋ ਡਾਊਟ ਇੰਡੀਆ ਸਾਡੇ ਸਾਰੇ ਮਤਲਬ ਇੱਕੋ ਹੀ ਆ ਗੱਲ, ਬਟ ਸਟਿਲ ਤੁਹਾਡੇ ਨਾਲ ਇੱਕ ਪਲੱਸ ਪੁਆਇੰਟ ਤੇ ਹੁੰਦਾ ਹੀ ਹੈ।